ਪਟਿਆਲਾ ਡਰਗਸ ਮਾਮਲੇ ਦੇ ਵਿੱਚ ਇੱਕ ਵਾਰੀ ਫੇਰ ਬਿਕਰਮ ਸਿੰਘ ਮਜੀਠੀਆ ਨੂੰ ਸਿੱਟ ਦੇ ਵਜੋਂ 17 ਤਰੀਕ ਨੂੰ ਪਟਿਆਲਾ ਦੇ ਪੁਲਿਸ ਹੈੱਡਕੁਆਰਟਰ ਦੇ ਵਿੱਚ ਪੇਸ਼ ਹੋਣ ਦੀ ਲਈ ਪੱਤਰ ਭੇਜਿਆ। ਦੱਸ ਦਈਏ ਕਿ 2021 ਦੇ ਵਿੱਚ ਇਹ ਮਾਮਲਾ ਦਰਜ ਹੋਇਆ ਸੀ, ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਨਾਮ ਸਾਹਮਣੇ ਆਇਆ। ਉਸ ਤੋਂ ਬਾਅਦ ਲਗਾਤਾਰ ਬਿਕਰਮ ਸਿੰਘ ਮਜੀਠੀਆ ਸਿੱਟ ਦੇ ਅੱਗੇ ਪੇਸ਼ ਹੋਏ ਅਤੇ ਆਪ ਦੀ ਸਰਕਾਰ ਦੇ ਉੱਤੇ ਵੱਡੇ ਇਲਜ਼ਾਮ ਲਗਾਏ।
ਵਾਰੀ ਫੇਰ ਜਿਹੜਾ ਹੈਗਾ ਵਿਕਰਮਜੀਤ ਸਿੰਘ ਮਜੀਠੀਆ ਨੂੰ ਸਿੱਟ ਵੱਲੋਂ ਇੱਕ ਚਿੱਠੀ ਜਾਰੀ ਹੋ ਰਹੀ ਹੈ, ਜਿਸ ਦੇ ਵਿੱਚ ਵਿਕਰਮਜੀਤ ਸਿੰਘ ਮਜੀਠੀਆ ਨੂੰ ਜਿਹੜਾ ਹੈ 17 ਤਰੀਕ ਨੂੰ, ਯਾਨੀ ਕਿ 17 ਮਾਰਚ ਨੂੰ ਜਿਹੜਾ ਹੈ ਪਟਿਆਲਾ ਦੇ ਪੁਲਿਸ ਲਾਈਨ ਵਿਖੇ, ਹੈੱਡਕੁਆਟਰ ਵਿਖੇ ਜਿਹੜਾ ਆਉਣ ਲਈ ਕਿਹਾ ਹੈ। ਸੋ ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ। ਇਹ ਉਹ ਜਗ੍ਹਾ ਹੈਗੀ ਆ ਪੁਲਿਸ ਲਾਈਨ ਪਟਿਆਲਾ, ਜਿੱਥੇ ਸਿੱਟ ਜਿਹੜੀ ਹੈ ਉਹ ਬੈਠਦੀ ਹੈ ਔਰ ਵਿਕਰਮਜੀਤ ਸਿੰਘ ਮਜੀਠੀਆ ਨੂੰ ਇੱਕ ਵਾਰੀ ਫੇਰ ਜਿਹੜਾ ਹੈ 17 ਤਰੀਕ ਨੂੰ ਇੱਥੇ ਹਾਜ਼ਰ ਹੋਣ ਲਈ ਕਿਹਾ ਹੈ। ਮਾਮਲਾ ਦੱਸ ਦਿੰਦੇ ਆ, 2021 ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਇੱਕ ਡਰੱਗ ਰੈਕੇਟ ਜਿਹੜਾ ਫੜਿਆ ਗਿਆ ਸੀ, ਜਿਸ ਦੇ ਵਿੱਚ ਜਿਹੜਾ ਹੈਗਾ ਵਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਆਂਦਾ ਹੈ। ਉਸ ਤੋਂ ਬਾਅਦ ਕੁਝ ਸਮਾਂ ਉਹਨਾਂ ਨੂੰ ਜੇਲ੍ਹ ਵੀ ਕੱਟਣੀ ਪੈ ਸਕਦੀ ਹੈ, ਲੇਕਿਨ ਲਗਾਤਾਰ ਜਿਹੜੀ ਹੈ ਉਸ ਤੋਂ ਬਾਅਦ ਇੱਕ ਸਿੱਟ ਬਣਾਈ ਜਾਂਦੀ ਹੈ। ਸਿੱਟ ਦੇ ਸਾਹਮਣੇ ਜਿਹੜਾ ਵਿਕਰਮਜੀਤ ਸਿੰਘ ਮਜੀਠੀਆ ਰੋਜ਼ ਜਿਹੜੇ ਹੈਗਾ ਉਹ ਉੱਥੇ ਹਰ ਵਾਰੀ ਜਿਹੜਾ ਉੱਥੇ ਸਿੱਟ ਦੇ ਸਾਹਮਣੇ ਪੇਸ਼ ਹੁੰਦੇ ਨੇ, ਮੀਡੀਆ ਨਾਲ ਵੀ ਗੱਲਬਾਤ ਕਰਦੇ ਨੇ। ਵਿਕਰਮਜੀਤ ਸਿੰਘ ਮਜੀਠੀਆ ਦਾ ਇਹ ਕਹਿਣਾ ਹੈ ਵੀ ਉਹਨਾਂ ਨੂੰ ਝੂਠਾ ਫਸਾਇਆ ਗਿਆ, ਸਰਕਾਰ ਜਿਹੜੀ ਹੈ ਕਿਸੇ ਮਨਸ਼ਾ ਦੇ ਨਾਲ ਜਿਹੜਾ ਬਾਰ-ਬਾਰ ਜਿਹੜਾ ਹੈਗਾ ਉਹਨਾਂ ਨੂੰ ਪਰੇਸ਼ਾਨ ਜਿਹੜੀ ਹੈ ਉਹ ਕਰਦੀ ਰਹਿੰਦੀ ਹੈ। ਤੋਂ ਲਗਾਤਾਰ ਜਿਹੜਾ ਹੈਗਾ ਸਿੱਟ ਜਿਹੜੀ ਹੈ ਉਹਨਾਂ ਨੂੰ ਜਿਹੜਾ ਬਾਰ-ਬਾਰ ਤਲਬ ਕਰਦੀ ਹੈਗੀ ਆ, ਉਸ ਵੱਡੇ ਡਰੱਗ ਰੈਕੇਟ ਦੇ ਵਿੱਚ ਉਹਨਾਂ ਨੂੰ ਇਨਵੋਲਵ ਕਰਨ ਲਈ ਝੂਠੇ ਜਿਹੜੀ ਹੈ ਕਰਦੀ ਹੈ। ਔਰ ਕਈ ਜਿਹੜੇ ਸਵਾਲਾਂ ਦੇ ਜਵਾਬ ਜਿਹੜੇ ਨੇ ਵਿਕਰਮਜੀਤ ਸਿੰਘ ਮਜੀਠੀਆ ਹਰ ਵਾਰੀ ਸਿੱਟ ਦੇ ਜਵਾਬ ਦਿੰਦੇ ਨਜ਼ਰ ਆਉਂਦੇ ਹਨ। ਫਿਲਹਾਲ ਜਿਹੜਾ 17 ਤਰੀਕ ਨੂੰ ਇੱਕ ਵਾਰੀ ਫੇਰ ਇੱਕ ਚਿੱਠੀ ਜਾਰੀ ਹੋ ਰਹੀ ਹੈ ਸਿੱਟ ਵੱਲੋਂ ਤੇ ਉਹਨਾਂ ਨੂੰ 17 ਤਰੀਕ ਨੂੰ ਇੱਕ ਵਾਰੀ ਫੇਰ ਜਿਹੜਾ ਇੱਥੇ ਪੇਸ਼ ਹੋਣ ਲਈ ਗਿਆ, ਸਿੱਟ ਦੇ ਅੱਗੇ ਪੇਸ਼ ਹੋਣ ਲਈ ਕਿਹਾ। ਤਾਂ ਦੇਖਣਾ ਹੋਏਗਾ 17 ਤਰੀਕ ਨੂੰ ਕਿਹੜੇ ਕਿਹੜੇ ਹੋਰ ਜਿਹੜੇ ਸਵਾਲ ਨੇ ਜਿਹੜੇ ਵਿਕਰਮਜੀਤ ਸਿੰਘ ਮਜੀਠੀਆ ਤੋਂ ਪੁੱਛੇ ਜਾਂਦੇ ਨੇ ਔਰ ਜਾਂ ਵਿਕਰਮਜੀਤ ਸਿੰਘ ਮਜੀਠੀਆ ਔਰ ਇਹ ਪੇਸ਼ ਹੁੰਦੇ ਨੇ ਔਰ ਮੀਡੀਆ ਨਾਲ ਉਸ ਤੋਂ ਬਾਅਦ ਕੀ ਗੱਲਬਾਤ ਕਰਦੇ ਨੇ, ਉਹ ਵੀ ਇੱਕ ਆਉਣ ਵਾਲਾ ਸਮਾਂ ਹੀ ਦੱਸੇਗਾ। ਪਟਿਆਲਾ ਤੋਂ ਕੈਮਰਾਮੈਨ ਕਰਨ ਦੇ ਨਾਲ ਹਰਿੰਦਰਪਾਲ ਸਿੰਘ, ਇੰਡੀਆ।